ਗੁਰਦਾਸਪੁਰ ਬਾਰ ਐਸੋਸੀਏਸ਼ਨ ਬਟਾਲਾ ਨੂੰ ਜ਼ਿਲ੍ਹਾ ਬਣਾਉਣ ਦੀਆਂ ਕੋਸ਼ਿਸ਼ਾਂ ਦੇ ਵਿਰੋਧ ਵਿੱਚ ਉੱਤਰ ਆਈ ਹੈ ਐਸੋਸੀਏਸ਼ਨ ਦੇ ਆਗੂਆਂ ਦਾ ਕਹਿਣਾ ਹੈ ਕਿ ਰਾਜਨੀਤੀ ਚਮਕਾਉਣ ਲਈ ਜ਼ਿਲ੍ਹਾ ਗੁਰਦਾਸਪੁਰ ਦੇ ਟੁਕੜੇ ਕੀਤੇ ਜਾ ਰਹੇ ਹਨ ਬਟਾਲਾ ਦੇ ਜ਼ਿਲ੍ਹਾ ਬਣਨ ਨਾਲ ਲੋਕਾਂ ਦਾ ਨੁਕਸਾਨ ਹੋਵੇਗਾ ਜੈ ਜੀ ਮੁਕਾਬਾਤ ਜ਼ਿਲ੍ਹਾ ਅਫਵਾਦ ਵਾਲੀ ਰਾਜਨੀਤੀ ਮੁਕਾਬਾਤ ਗੁਰਦਾਸਪੁਰ ਈਲੇ ਦੇ ਕੂੜੇ ਹੋਣ ਨਿੱਜਾਂਗੇ ਨਹੀਂ ਹੁੰਦੇ ਨਹੀਂ ਹੁੰਦੇ ਨਹੀਂ ਹੁੰਦੇ ਹੋਣ ਨਿੱਜਾਂਗੇ ਨਹੀਂ ਹੁੰਦੇ ਨਹੀਂ ਹੁੰਦੇ ਨਹੀਂ ਹੁੰਦੇ ਜਿੰਦਾ ਸਰਕਾਰ ਮੁਰਦਾਬਾਦ ਜਿੰਦਾ ਸਰਕਾਰ ਮੁਰਦਾਬਾਦ ਜਿੰਦਾ ਸਰਕਾਰ ਮੁਰਦਾਬਾਦ ਮਹਾਰਾਜ ਐਸੋਸੀਏਸ਼ਨ ਜਿੰਦਾਬਾਦ ਮਹਾਰਾਜ ਐਸੋਸੀਏਸ਼ਨ ਜਿੰਦਾਬਾਦ पासपुर बार एसोसिएशन जिंदाबाद पंजाब सरकार जिंदाबाद मुर्दाबाद वकील एकता जिंदाबाद वकील एकता जिंदाबाद वकील एकता जिंदाबाद इंकलाब जिंदाबाद इंकलाब जिंदाबाद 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 ओ जिले दे टुकड़ा मेरा नाम राजपाल सिंह जिला एडवोकेट एसोसिएशन गंदासपुर ए दादू जी आज जेडी प्रेस को बुलाया है ये मीटिंग आज इस करके बुलाया है कि टी मिनिस्टर ਪਉ ਆ ਸਮਾਰਜੀਉਣਾ ਨੇ ਇੱਕ ਇੱਕ ਸਿਆਸੀ ਬਿਆਨ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਂ ਬਹੁਤ ਜਲਦੀ ਬਟਾਲੇ 'ਚ ਫੇਰ ਆਵਾਂਗਾ ਉਹਨਾਂ ਦਾ ਡਾਇਰੈਕਟ ਇਨਡਾਇਰੈਕਟ ਮੇਰਾ ਮਤਲਬ ਇਹ ਹੀ ਸੀ ਵੀ ਮੈਂ ਉੱਥੇ ਜ਼ਿਲ੍ਹਾ ਭਰਾਂ ਦੇ ਪਾਸੇ ਆਵਾਂਗਾ ਜਿਹੜਾ ਕਿ ਸਾਡੀ ਬਾਹਰ ਉਸੇ ਵਾਲੇ ਬਲਾ ਉਹ ਬਲਾ ਅਕਸਰ ਰਿਹਾ ਉਹਨਾਂ ਨੂੰ ਸੋ ਬਟਾਲੇ ਆ ਕੇ ਸਾਡੀ ਬਾਹਰ ਉਹਦੀ ਹੜਤਾਲ ਤੇ ਬੈ ਗਈ ਆ ਕਿਉਂਕਿ ਜਿਹੜਾ ਚੀਫ ਮਿਕਸਰ ਸਾਹਿਬ ਨੇ ਇਹਨਾਂ ਨੇ ਆਪਣਾ ਸਿਆਸੀ ਬਿਆਨ ਦੇ ਕੇ ਬੜੀ ਸਾਡੀ ਜ਼ਿਲ੍ਹੇ ਵਿੱਚ ਤਲਥਾਂ ਹੀ ਬਚਾ ਦਿੱਤੀ ਆ ਜਿਹਦੇ ਨਾਲ ਸਾਡੀ ਬਾਰਿਸ਼ ਨਾਲ ਬੜੀ ਆ ਇਸੇ ਉਖੀ ਹੋ ਗਈ ਆ ਵੀ ਇਹ ਮਾਨ ਸਰ ਕੀ ਕਰ ਰਹੇ ਨੇ ਜਦ ਕਿ ਸਾਰਾ ਜ਼ਿਲ੍ਹਾ ਆਲਰੇਡੀ ਬਹੁਤ ਛੋਟਾ ਵਾ ਉਹਨੂੰ ਹੋਰ ਛੋਟਾ ਕਰ ਰਹੇ ਨੇ ਸਾਡੀ ਬਾਰਿਸ਼ ਤੇ ਰੋਸ ਵਿੱਚ ਉਸ ਹੜ੍ਹ ਹਾਲ ਤੇ ਕੰਟੀਨਿਊ ਚੱਲਦੀ ਪਈ ਹੈ ਤੁਹਾਡੇ ਗੱਲਾਂ ਵਾ ਗੁੱਸਾ ਹੱਦ ਤੱਕ ਸਹਿਬਤ ਵੀ ਆ ਪਰ ਇਹ ਗੱਲ ਤੇ ਅਸੀਂ ਕੋਈ ਇਹਨੂੰ ਅਸੀਂ ਨਾਲ ਸੀਰੀਅਸ ਨਹੀਂ ਲੈ ਸਕਦੇ ਕਿਉਂਕਿ ਅੱਗੇ ਵੀ ਅਸੀਂ ਦਕੀਤਾ ਹੀ ਇਹਨਾਂ ਨੇ ਬਠਾਨਕੋਟ ਵਿੱਚ ਮਾਰਦਾ ਸਾਡੇ ਨਾਲੋਂ ਅਲੱਗ ਕਰ ਦਿੱਤਾ ਜੋ ਸਾਡਾ ਪਾਰਟ ਪਾਰਸਲ ਹੁੰਦਾ ਹੀ ਗਦਾਸਪੁਰ ਦਾ ਉਹ ਹੁਣ ਬੰਦ ਦੇ ਗਿਆ ਵਾ ਪਰ ਹੁਣ ਉੱਥੇ ਇੰਨਾ ਖਰਚਾ ਹੋ ਰਿਹਾ ਪਰ ਉਹ ਜਿਹੜੇ ਹੁਣ ਉੱਥੇ ਦੇ ਵਪਾਰੀ ਵਰਗ ਵੀ ਬੜਾ ਦੁਖੀ ਆ ਉੱਥੇ ਦੇ ਐਡਵੋਕੇਟ ਵੀ ਬੜੇ ਦੁਖੀ ਆ ਉੱਥੇ ਤਾਂ ਕੰਮ ਹੀ ਖਤਮ ਹੋ ਗਿਆ ਉਹ ਖੁਦ ਚਾਹੁੰਦੇ ਵੀ ਅਸੀਂ ਬਹੁਤ ਗਲਤੀ ਕਰ ਰਹੇ ਆ ਨੁਕਸਾਨ ਕੀ ਆ ਜੀ ਇਹ ਆ ਵੀ ਗੋਰਮੈਂਟ ਦੇ ਅਕਸਰ ਬਰਡਨ ਪੈਣਾ ਉਹੀ ਡਿਸਟ੍ਰਿਕਟ ਸਾਹਿਬ ਦਾ ਸਭ ਇਹਦੇ ਜਿਹੜੇ ਕੰਮ ਕਰਦੇ ਪਏ ਨੇ ਉਸੇ ਤਨਖਾਹ ਜੋ ਵਿਚਾਰੇ ਬਟਾਲੇ ਦਾ ਵੀ ਕੰਮ ਕਰਦੇ ਕੋਈ ਉਹਨਾਂ ਦਾ ਕੋਈ ਹੈ ਨਹੀਂ ਪ੍ਰੋਬਲਮ ਕੋਈ ਡੀਸੀ ਵੱਖਰੇ ਰੱਖਣੇ ਪੈਣੇ ਆ ਬਲਾ ਜਵਲਾ ਵੱਖਰਾ ਰੱਖਣਾ ਪਏਗਾ ਨੌਕਰੀਆਂ ਵਖਰੀਆਂ ਦੇਣ ਸਰਕਾਰ ਤੇ ਬਹੁਤ ਜ਼ਿਆਦਾ ਐਕਸਟਰਾ ਖਰਚਾ ਪੈ ਜਾਣਾ ਕੋਈ ਫਾਇਦਾ ਕੋਈ ਨਹੀਂ ਸਰਕਾਰ ਨੂੰ ਹੋਣਾ ਜਦ ਕਿ ਇਹੀ ਡਿਸਟ੍ਰਿਕਟ ਜੱਜ ਸਾਹਿਬ ਬਹੁਤ ਵਧੀਆ ਕੰਮ ਕਰਦੇ ਪਏ ਨੇ ਡੀਸੀ ਸਾਹਿਬ ਬਹੁਤ ਵਧੀਆ ਕੰਮ ਕਰਦੇ ਨੇ ਉਹ ਜ਼ਿਆਦਾ ਖਰਚਾ ਪਾਉਣ ਦੀ ਗੱਲ ਬੰਦ ਹੀ ਨਹੀਂ ਮੇਰੇ ਖਿਆਲ ਅਸੀਂ ਬਾਗ ਬਰਤ ਸੇ ਡੀਸੀ ਜੱਜ ਸਾਹਿਬ ਨੂੰ ਦੇ ਆ ਤੇ ਹੁਣ ਆਪਣੇ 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 ਡੀਸੀ ਸਾਹਿਬ ਨੂੰ ਦੇਣ ਜਾ ਰਹੇ ਆ ਲੇਕਿਨ ਇਹ ਕੋਈ ਕਹਿੰਦਾ ਕੋਈ ਗੱਲ ਨਹੀਂ ਅੱਜ ਕੱਲ ਸਾਰਾ ਦਾ ਵੀ ਟਰਾਂਸਪੋਰਟੇਸ਼ਨ ਨਹੀਂ ਹੋ ਰਹੀ ਹੈ ਕਿ ਲੋਕਾਂ ਦੀ ਤਾਂ ਡਿਮਾਂਡ ਹੀ ਕੋਈ ਨਹੀਂ ਹੈਗੀ ਮੈਨੂੰ ਕੋਈ ਬੰਦਾ ਦੱਸ ਦੇ ਅਸੀਂ ਡਿਮਾਂਡ ਕਰਨੇ ਵਿੱਚ ਜਿਹੜਾ ਵਖਰ ਬਣਾਏ ਇੱਕ ਚੰਦ ਬੰਦਿਆਂ ਦਾ ਕੋ ਡਬਾੜਾ ਚੰਤਾ ਦੀ ਤਕਵਾ ਜੀ ਨਹੀਂ ਵੀ ਜ਼ਿਲ੍ਹੇ ਵੱਖਰੇ ਬਣਾਓ ਜੇਕਰ ਨਹੀਂ ਕੋਈ ਸਮਾਈ ਹੁੰਦੀ ਫੇਰ ਕਰਾ ਜੀ ਜੇ ਨਹੀਂ ਸਰਵਾਈ ਹੋ ਗਈ ਹਟਾਲ ਕੰਟੀਨਿਊ ਰੱਖਾ ਕੇ ਅਸੀਂ ਚੀਮਨਿਸਟਰ ਸਾਹਿਬ ਨੂੰ ਮਿਲਾਂਗੇ ਤੇ ਬਾਕੀ ਜਿੱਥੇ ਸਾਡਾ ਹੋਏਗਾ ਜਿਸ ਤੱਕ ਕੋਸ਼ਿਸ਼ ਸਾਡੀ ਇਹ ਹੀ ਹੋਏਗੀ ਵੀ ਜ਼ਿਲ੍ਹਾ ਨਾਂ ਬਣੇ ਵਖਾ ਲਾਸਾਪਲ ਬਣੇ ਜੇ ਆਪਣੇ ਇਹ ਜਿਸ ਵਾਰ ਜੋ ਵੀ ਮੇਰੀ ਬਾਅਦ ਫੈਸਲਾ ਕਰੇਗੀ ਉਹਦੇ ਨਾਲ ਮੈਂ ਸਹਿਮਤ ਹੋਵਾਂਗਾ ਕਿ ਅੱਜ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਇਹ ਹੈ ਕੀ ਚੀਫ ਮਿਨਿਸਟਰ ਸਾਹਿਬ ਭਗਵੰਨ ਭਗਵੰਨ ਮਾਨ ਜੀ ਆਪਣਾ ਲਾਸਟ ਵੀਕ ਇੱਥੇ ਆਏ ਸੀਗੇ ਬਟਾਲੇ ਤਹਿਸੀਲ ਕੰਪਲੈਕਸ ਦਾ ਉਦਘਾਟਨ ਕਰਨ ਤੇ ਉੱਥੇ ਉਹਨਾਂ ਨੇ ਇੱਕ ਇਰੈਲੇਵੈਂਟ ਜੀ ਸਟੇਟਮੈਂਟ ਦਿੱਤੀ ਹੈ ਕਿ ਮੈਨੂੰ ਬਟਾਲੇ ਬਾਰ-ਬਾਰ ਰਾਣਾ ਪਏਗਾ ਜ਼ਿਲ੍ਹਾ ਬਣਾਉਣ ਵਾਸਤੇ ਬਾਰ ਐਸੋਸੀਏਸ਼ਨ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਜੋ ਕਿ ਬਿਲਕੁਲ ਹੀ ਇਰੈਲੇਵੈਂਟ ਹੈ ਨਵਾਂ ਜ਼ਿਲ੍ਹਾ ਬਣਾਉਣ ਦੀ ਬਜਾਏ ਤੁਸੀਂ ਗਰਦਾਸਪੁਰ ਦਾ ਇਨਫਰਾਸਟ੍ਰਕਚਰ ਹੋ ਜਾ ਰਹਾ ਸਟਰੋਂਗ ਕਰੋ ਜਦਕਿ ਇੱਥੇ ਆਲਰੇਡੀ ਸਾਡੀਆਂ ਈਡੀਆਂ ਸੋਹਣੀ-ਸੋਹਣੀਆਂ ਬਿਲਡਿੰਗਸ ਬਣੀਆਂ ਨੇ ਉਹ ਖੰਡਰ ਹੋ ਜਾਣੀਆਂ ਜੇ ਨਵਾਂ ਜ਼ ਕਾ ਇੱਥੇ ਕੁਝ ਨਹੀਂ ਰਹਿ ਜਾਏਗਾ ਇਹ ਇੱਕ ਟਾਊਨ ਤੋਂ ਵੀ ਛੋਟਾ ਹੋ ਜਾਏਗਾ ਆਲਰੇਡੀ ਸਾਡੇ ਕੋਲ 2011 ਦੇ ਵਿੱਚ ਇਹਨਾਂ ਪਠਾਨਕੋਟ ਅਲੱਗ ਕੀਤਾ ਈਵਨ ਕਿ ਜਦੋਂ ਪਠਾਨਕੋਟ ਦੇ ਐਡਵੋਕੇਟਸ ਵੀ ਇੱਥੇ ਆ ਕੇ ਸਾਨੂੰ ਦੱਬੀ ਆਵਾਜ਼ ਦੇ ਵਿੱਚ ਕਹਿੰਦੇ ਕਿ ਅਸੀਂ ਗਲਤੀ ਕਰ ਲਈਆ ਸਾਡੇ ਕੰਮ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਰ ਇੰਨੀਆਂ ਬਿਲਡਿੰਗਾਂ ਇੰਨਾ ਖਰਚਾ ਕੀਤਾ ਤੇ ਜੇ ਇਹ ਖੱਤਿਆ ਕਰਨ ਦੇ ਬਾਵਜੂਦ ਜੇ ਉਹ ਬਣਾਣਾ ਹੀ ਫਿਰ ਇੱਥੇ ਖਰਚਾ ਕਰਨ ਦੀ ਸਰਕਾਰ ਨੇ ਨਹੀਂ ਲੋੜ ਦਿੱਤੀ ਬਿਲਕੁਲ ਠੀਕ ਨਹੀਂ ਕੋਈ ਲੋੜ ਨਹੀਂ ਕੋਈ ਲੋੜ ਕੋਈ ਗੱਲ ਬਣਦੀ ਨਹੀਂ ਆ ਬਟਾਲੇ ਨੂੰ ਇੱਕ ਸੈਪਰੇਟ ਜ਼ਿਲ੍ਹਾ ਬਣਾਉਣ ਦੀ ਜਦਕਿ ਇੱਥੇ ਕਈ ਸੌ ਕਰੋੜ ਖਰਚ ਕੇ ਡਿਸਟ੍ਰਿਕਟ ਕੋਰਟ ਦੀ ਬਿਲਡਿੰਗ ਹੈਗੀ ਆ ਆਪਣਾ ਡੀਏਸੀ ਕੰਪਲੈਕਸ ਆ ਕਈ ਸੌ ਕਰੋੜ ਖਰਚ ਕੇ ਇੱਥੇ ਇਹਨਾਂ ਸਟੇਟ ਹੋਰ ਡੈਟ ਰਿਡਨ ਹੋ ਜਾਏਗੀ ਹੋਰ ਜ਼ਿਆਦਾ ਬੋਝ ਪਏਗਾ ਵਿੱਤੀ ਬੋਝ ਪਏਗਾ ਆਲਰੇਡੀ ਸਾਡਾ ਜਿਹੜਾ ਪੰਜਾਬ ਆ ਬਰਡਨਡ ਵਿਦ ਡੈਟ ਤੁਸੀਂ ਕਿਸ ਤਰ੍ਹਾਂ ਆਪਣਾ ਰੋਜ਼ਦਰਸ਼ਨ ਕਰ ਰਹੇ ਹੋ ਜਾਂ ਕੀ ਅਗਲੀ ਰਣਨੀਤੀ ਹੈ ਫਿਲਹਾਲ ਤੇ ਅਸੀਂ ਆਪਣੇ ਬਾਰ ਐਸੋਸੀਏਸ਼ਨ ਦੇ ਲੈਵਲ ਤੇ ਆਪਣੀ ਸਟ੍ਰਾਈਕ ਕੀਤੀ ਆ ਵਰਕਅਪ ਸਟੇਨ ਕੀਤਾ ਹੈ ਫਰਦਰ ਅਸੀਂ ਸਮਾਜਿਕ ਸੰਸਥਾਵਾਂ ਨੇ ਪੋਲੀਟੀਕਲ ਪਾਰਟੀਆਂ ਲੋਕਲ ਲੀਡਰਸ ਉਹਨਾਂ ਨਾਲ ਮਿਲ ਕੇ ਅੱਗੇ ਦੀ ਵੀ ਹਉਤਬੰਦੀ ਕਰਾਂਗੇ ਫਿਲਹਾਲ ਤੇ ਅਸੀਂ ਆਪਣੇ ਸੈਸ਼ਨਰ ਸਾਹਿਬ ਨੂੰ ਵਰਕਅੱਪ ਸਟੇਨ ਦਾ ਰੈਜ਼ੋਲੂਸ਼ਨ ਦੇ ਕੇ ਆਏ ਹਾਂ ਅੱਗੇ ਅਸੀਂ ਹੁਣ ਡਿਪਟੀ ਕਮਿਸ਼ਨਰ ਗਰਦਾਸਪੁਰ ਜੀ ਨੂੰ ਚੀਫ ਸਕੱਟਰੀ ਸਾਹਿਬ ਆਪਣੇ ਸੀਐਮ ਸਾਹਿਬ ਨੂੰ ਵੀ ਮਿਲਣ ਦੀ ਵੀ ਹਉਤਬੰਦੀ ਕਰਾਂਗੇ